ਪਹਿਲੀ ਘਟਨਾ ਨਹੀਂ ਹੈਗੀ। ਇਸ ਤਰ੍ਹਾਂ ਦੀਆਂ ਘਟਨਾਵਾਂ ਦੇਸ਼ ਦੇ ਕੋਨੇ-ਕੋਨੇ ਜਾਂ ਵੱਡੇ ਸ਼ਹਿਰਾਂ ਵਿੱਚ ਇਹ ਦਿਨ ਪਰ ਦਿਨ ਦੇਖਣ ਨੂੰ ਮਿਲਦੀਆਂ ਨੇ। ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਚਾਰ ਦੀਵਾਰੀ ਨੂੰ ਆਪਾਂ ਇਕੱਲਾ ਆਪਣਾ ਘਰ ਨਹੀਂ ਸਮਝ ਸਕਦੇ। ਜੋ ਸੁਸਾਇਟੀ ਹੈ, ਜੋ ਸਮਾਜ ਦੇ ਵਿੱਚ ਪ੍ਰਭਾਵ ਨੇ ਕੋਈ ਚੰਗੇ ਮਾੜੇ, ਉਹ ਸਾਡੇ ਪਰਿਵਾਰਾਂ ਤੱਕ ਜ਼ਰੂਰ ਪਹੁੰਚਦੇ ਆ। ਜਿਸ ਤਰ੍ਹਾਂ ਆ ਪਿੱਛੇ ਬਲਕਿਸ ਬਾਨੋ ਦੀ ਵਾਰ-ਵਾਰ ਗੱਲ ਹੁੰਦੀ ਹੈ, ਜ਼ਿਕਰ ਹੁੰਦਾ ਆ, ਕਿਸ ਤਰ੍ਹਾਂ ਦਰਿੰਦਿਆਂ ਨੇ ਜਿਹੜਾ ਮਤਲਬ ਕਿ ਉਹ ਰੇਪ ਕੀਤਾ, ਉਸ ਤੋਂ ਬਾਅਦ ਮਤਲਬ ਕਿ ਕਿਸ ਤਰ੍ਹਾਂ ਉਹ ਇਹ ਸਮਝ ਕੇ ਚੱਲ ਗਏ ਸੀ ਕਿ ਉਹ ਮਰ ਗਈ ਆ, ਉਹਦੀ ਮੌਤ ਹੋ ਗਈ ਆ। ਪਰ ਜਦੋਂ ਹੋਸ਼ ਆਈ, ਉਹਨੇ ਆਲੇ ਦੁਆਲੇ ਆਪਣੇ ਪਰਿਵਾਰ ਦੇ ਜਿਹੜੇ ਉਹਦੇ ਮੈਂਬਰ ਸੀਗੇ, ਉਹਨਾਂ ਨੂੰ ਦੇਖਿਆ, ਉਹਦੇ ਉੱਪਰ ਕੀ ਬੀਤੀ ਜਾਂ ਮਤਲਬ ਕਿ ਇਹ ਬਿਆਨ ਨਹੀਂ ਕਰ ਸਕਦੇ। ਇਸੇ ਤਰ੍ਹਾਂ ਜਿਹੜੇ ਡਾਕਟਰ ਕਲਕੱਤਾ ਦੇ ਵਿੱਚ, ਮੈਂ ਨਾਮ ਨਹੀਂ ਲੈਣਾ, ਇਸ ਤਰ੍ਹਾਂ ਇਹਨਾਂ ਨਾਲ ਜੋ ਹੋਇਆ, ਜੋ ਉਹਨਾਂ ਚਸ਼ਮੇ ਲੱਗੇ ਹੋਏ ਸੀ, ਮੁੱਕੀਆਂ ਮਾਰ ਮਾਰ ਉਹ ਜਿਹੜਾ ਕੱਚ ਸੀ ਚਸ਼ਮਿਆਂ ਦਾ, ਉਹਨਾਂ ਅੱਖਾਂ ਦੇ ਵਿੱਚ ਉਹਨਾਂ ਚੁਭਿਆ ਤੇ ਸਰੀਰ ਦੇ ਮਤਲਬ ਕਿ ਵੱਖ-ਵੱਖ ਹਿੱਸਿਆਂ ਚੋਂ ਜਿਸ ਤਰ੍ਹਾਂ ਲਹੂ ਮਤਲਬ ਕਿ ਉਹਨਾਂ ਦੇ ਆਇਆ ਹੈਗਾ, ਇਹ ਦਰਿੰਦਗੀ ਮੈਂ ਉਸ ਤਰ੍ਹਾਂ ਬਿਆਨ ਵੀ ਨਹੀਂ ਕਰ ਸਕਦਾ ਜਿੰਨਾ ਦਰਦ ਉਹ ਮਤਲਬ ਕਿ ਸਾਡੇ ਡਾਕਟਰ ਨੇ ਝੱਲਿਆ ਹੈਗਾ। 36 ਘੰਟਿਆਂ ਦੀ ਡਿਊਟੀ ਤੋਂ ਬਾਅਦ ਜੇ ਉਹਨਾਂ ਨੂੰ ਇਹ ਇਨਾਮ ਮਿਲਦਾ ਸਮਾਜ ਦੇ ਵਿੱਚੋਂ, ਤਾਂ ਇਹ ਦੇਸ਼ ਦੇ ਉੱਪਰ ਇਸ ਤੋਂ ਵੱਡਾ ਕਾਲਾ ਧੱਬਾ ਕਹਿ ਨਹੀਂ ਸਕਦੇ ਹੈਗੇ। ਇਸ ਤਰ੍ਹਾਂ ਦੀ ਸੁਸਾਇਟੀ ਦੇ ਵਿੱਚ ਸਾਡੇ ਵਿਚਰਨ ਦੇ ਲਾਇਕ ਹੀ ਨਹੀਂ, ਮਤਲਬ ਕਿ ਸਮਾਜ ਦੇ ਵਿੱਚ ਕੀ ਕੀ ਵਾਪਰ ਰਿਹਾ ਹੈਗਾ। ਮੈਂ ਤਿੰਨ ਗੱਲਾਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਇਹ ਚੀਜ਼ਾਂ ਤੋਂ ਥੋੜਾ ਗੁਰੇਜ਼ ਕਰਨਾ ਚਾਹੀਦਾ ਹੈਗਾ। ਪਹਿਲੀ ਗੱਲ ਤਾਂ ਇਹ ਹੈ ਕਿ ਜੋ ਸੋਸ਼ਲ ਮੀਡੀਆ ਦੇ ਉੱਪਰ ਜਿਸ ਤਰ੍ਹਾਂ ਕਮੈਂਟਬਾਜ਼ੀ ਹੁੰਦੀ ਆ, ਜਿਸ ਤਰ੍ਹਾਂ ਮਤਲਬ ਕਿ ਇੱਕ ਵੂਮਨ ਨੂੰ ਉਹਦੇ ਕੱਪੜਿਆਂ ਤੋਂ ਜੱਜ ਕੀਤਾ ਜਾਂਦਾ, ਉਹਦੇ ਫਰੈਂਡ ਸਰਕਲ ਤੋਂ ਜੱਜ ਕੀਤਾ ਜਾਂਦਾ, ਉਹਨੂੰ ਵਿਕਟਮ ਉਹਨੂੰ ਮੰਨਿਆ ਜਾਂਦਾ ਕਿ ਤੇਰੇ ਕਰਕੇ ਹੀ ਹੁੰਦਾ ਹੈਗਾ। ਤੇ ਦੂਸਰਾ ਜਿਹੜਾ ਹੈਗਾ, ਜਿੰਨੇ ਵੀ ਇਸ ਤਰ੍ਹਾਂ ਦੇ ਦੋਸ਼ੀ ਨੇ, ਉਹਨਾਂ ਨੂੰ ਪੋਲੀਟੀਕਲ ਕਿਤੇ ਨਾ ਕਿਤੇ ਸਪੋਰਟ ਹੁੰਦੀ ਆ। ਬਾਰ-ਬਾਰ ਜ਼ਿਕਰ ਕਰਦੇ ਆ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਕੋਈ ਘਟਨਾਵਾਂ ਸਾਹਮਣੇ ਆਈਆਂ ਨੇ, ਉਹਨਾਂ ਪਿੱਛੇ ਕੋਈ ਨਾ ਕੋਈ ਪੋਲੀਟੀਕਲ ਜਿਹੜਾ ਹੈਗਾ ਉਹ ਸੰਬੰਧ ਹੁੰਦਾ ਹੀ ਆ। ਅਸੀਂ ਇਹ ਬਾਰ-ਬਾਰ ਦੁਹਰਾ ਰਹੇ ਹਾਂ ਕਿ ਇਹ ਕਿਤੇ ਵੀ ਕਿਸੇ ਵੀ ਘਟਨਾ ਇਹ ਕਿਸੇ ਵੀ ਖੇਤਰ ਵਿੱਚ ਹੋ ਸਕਦੀ ਆ। ਜੇ ਐਵੇਂ ਦੀ ਘਟਨਾ ਰੱਬ ਨਾ ਕਰੇ ਕੋਈ ਸਾਡੇ ਇਲਾਕੇ ਵਿੱਚ ਹੁੰਦੀ ਆ, ਆਪਾਂ ਤਹੱਈਆ ਕਰੀਏ ਕਿ ਅਸੀਂ ਚੁੱਪ ਨਹੀਂ ਬੈਠਾਂਗੇ। ਇਹ ਪ੍ਰਸ਼ਾਸਨ ਵੀ ਸੁਣਦਾ, ਸਰਕਾਰਾਂ ਵੀ ਨਹੀਂ ਸੁਣਨਾ ਕਿ ਇਸ ਤਰ੍ਹਾਂ ਦਾ ਜਿਹੜਾ ਇਹ ਸਮਾਜ ਦੇ ਵਿੱਚ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਇਹ ਬਰਦਾਸ਼ਤ ਲਾਇਕ ਨਹੀਂ ਹੈਗੀਆਂ। ਸਾਨੂੰ ਇਕਜੁੱਟ ਹੋ ਕੇ ਮਾਤਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਸਾਰੇ ਇਹੋ ਜਿਹੀ ਕੁਰੀਤੀਆਂ ਖਿਲਾਫ ਲੜੀਏ। ਤੇ ਜਿੰਨੇ ਵੀ ਇੱਥੇ ਜਥੇਬੰਦੀਆਂ ਪਹੁੰਚੀਆਂ ਨੇ, ਕਿਰਤੀ ਕਿਸਾਨ ਯੂਨੀਅਨ, ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਕੁੱਲ ਹਿੰਦ ਕਿਸਾਨ ਸਭਾ, ਜਮਹੂਰੀ ਕਿਸਾਨ ਸਭਾ ਤੇ ਜਿਹੜੀ ਆਪਣੀ ਸੰਗਮ ਸੁਸਾਇਟੀ ਹੈਗੀ ਆ, ਉਹਨਾਂ ਵੱਲੋਂ ਡੀਟੀਐਫ ਹੈਗਾ ਤੇ ਮੈਡਮ ਕਿਰਨ, ਸਾਰੇ ਪਹੁੰਚੇ ਹੈਗੇ ਆ। ਹੋਰ ਵੀ ਬਹੁਤੇ ਜਿਹੜੇ ਜਥੇਬੰਦੀਆਂ ਦੇ ਆਗੂ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਡਾਕਟਰ ਅਮਨ।
ਡਾਕਟਰ ਅਮਨ ਜਿਹੜੇ ਭਗਵਾਨ ਹੈਲਥ ਕੇਅਰ ਸੈਂਟਰ ਤੋਂ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਹੈ ਕਿ ਇਸ ਤਰ੍ਹਾਂ ਲਾਮਬੰਦ ਹੋ ਕੇ ਆਪਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਮਤਲਬ ਕਿ ਕੋਈ ਪ੍ਰੋਟੈਸਟ ਜ਼ਰੂਰੀ ਹੈ ਕਿ ਰੋਸ ਇਹ ਸਰਕਾਰਾਂ ਤੱਕ ਪਹੁੰਚੇ, ਲੋਕਾਂ ਤੱਕ ਗੱਲ ਪਹੁੰਚੇ, ਗੱਲ ਹੈ ਕੀ ਆ। ਬਹੁਤੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਦੁਨੀਆ ਵਿੱਚ ਵਾਪਰ ਕੀ ਰਿਹਾ, ਸਾਡੇ ਸਮਾਜ 'ਚ ਵਾਪਰ ਕੀ ਰਿਹਾ। ਇਸ ਕਰਕੇ ਆਵਾਜ਼ ਉਠਾਣੀ ਜ਼ਰੂਰੀ ਹੈਗੀ ਆ ਤੇ ਮੈਂ ਸਾਰਿਆਂ ਦਾ ਆਇਆਂ ਨਾਲ ਬਹੁਤ ਧੰਨਵਾਦ ਕਰਦਾ। ਆਪਣੀ ਇੰਨੀ ਗੱਲਾਂ ਕਹਿੰਦਾ ਹੋਇਆ ਜਗ੍ਹਾ ਲੈਣਾ ਤੇ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ।